ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਕੱਲ੍ਹ ਆਪਾਂ ਜਿਹੜੀ ਲੱਕੜ ਦੇ ਖਰਚੇ ਵਾਲੀ ਵੀਡੀਓ ਉਹ ਬਣਾਤੀ ਸੀਗੀ, ਤੇ ਉਹਦੇ 'ਚ ਕਈਆਂ ਦੇ ਕਈ ਭਰਾਵਾਂ ਦੇ ਡਾਊਟ ਸੀਗੇ ਵੀ ਦਰਵਾਜ਼ੇ ਕਿੰਨੇ ਆ। ਦਰਵਾਜ਼ੇ ਗਿਆਰਾਂ ਦਰਵਾਜ਼ੇ ਆ ਗਏ, ਤਿੰਨ ਆਹ ਆਪਾਂ ਜਾਲੀ ਵਾਲੇ ਗਿਣੇ ਨਹੀਂ ਸੀਗੇ, ਤਾਂ ਕਰਕੇ ਮੈਂ ਅੱਠ ਕਹਿ ਤੇ ਸੀਗੇ। ਇਹ ਦੋ ਪੱਲੇ ਆਹ ਹੋ ਗਏ ਜਾਲੀ ਵਾਲੇ ਜਿਹੜੇ ਆਹ ਇੱਧਰ ਆ ਗਏ, ਤੇ ਇੱਕ ਉੱਧਰ ਦੂਜੇ ਪਾਸੇ ਹੋ ਗਿਆ ਡਰਾਇੰਗ ਰੂਮ ਵਾਲਾ। ਤੇ ਬਾਕੀ ਹੋਰ ਆਪਾਂ ਗੱਲਬਾਤ ਕਰਦੇ ਹਾਂ ਅੱਜ। ਹਾਂਜੀ, ਹੁਣ ਮੈਂ ਦੱਸਦਾ ਵੀ ਅੱਜ ਆਪਾਂ ਕਿਹੜੀ ਗੱਲਬਾਤ ਕਰਨੀ ਹੈਗੀ ਤੇ ਤੇ ਕਿਉਂ ਕਰਨੀ ਹੈ। ਲਾਈਟ ਆਪਾਂ ਛੱਡ ਲਈਏ ਇੱਕ ਵਾਰੀ। ਅੱਜ ਆਪਾਂ ਗੱਲਬਾਤ ਕਰਨੀ ਹੈਗੀ ਜਿਹੜੀਆਂ ਮਿਸਤਰੀ ਤੋਂ ਹੋਈਆਂ ਗਲਤੀਆਂ, ਯਾਨੀ ਕਿ ਜਿਹੜੀ ਕੜੀ ਘੋਲੀ ਆ। ਕੜੀ ਘੋਲਣ ਦਾ ਮਤਲਬ ਹੈਗਾ ਵੀ ਗਲਤੀਆਂ ਕੀਤੀਆਂ, ਉਹ ਐ ਨਹੀਂ ਪਤਾ ਜਾਣ ਕੇ ਹੋਈਆਂ ਕਿ ਅਣਜਾਣੇ 'ਚ ਰਹੀਆਂ। ਤੇ ਬਾਕੀ ਜੇ ਅਣਜਾਣੇ 'ਚ ਰਹੀਆਂ ਹੁੰਦੀਆਂ ਤਾਂ ਉਹ ਗਲਤੀਆਂ ਦਾ ਮਤਲਬ ਹੁੰਦਾ ਵੀ ਬਾਅਦ 'ਚ ਗਲਤੀਆਂ ਮੰਨ ਲੈਣੀਆਂ ਬੰਦੇ ਨੇ। ਤੇ ਬਾਕੀ ਚਲੋ ਵੀਡੀਓ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿਹੜੀਆਂ ਗਲਤੀਆਂ ਹੋਈਆਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਗਾ ਨਕਸ਼ਾ, ਤੇ ਬਾਅਦ 'ਚ ਆਪਾਂ ਨਕਸ਼ੇ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਨਕਸ਼ਾ ਆਪਣਾ ਕਿਸ ਤਰ੍ਹਾਂ ਦਾ ਸੀਗਾ ਤੇ ਬਾਹਰੋਂ ਕਿਸ ਤਰ੍ਹਾਂ ਦਾ ਤਿਆਰ ਹੋਇਆ ਹੈਗਾ। ਤੇ ਬਾਕੀ ਵੀਡੀਓ 'ਚ ਆਪਾਂ ਗੱਲਾਂ ਕਰਦੇ ਆਂਗੇ, ਆਜੋ ਫਿਰ। ਹਾਂਜੀ, ਆਹ ਆ ਗਿਆ ਨਕਸ਼ਾ ਆਪਣਾ, ਇੱਕ ਵਾਰੀ ਧਿਆਨ ਨਾਲ ਦੇਖ ਲਓ। ਵੈਸੇ ਤਾਂ ਆਪਾਂ ਪਹਿਲਾਂ ਵੀ ਦਿਖਾਇਆ ਗਿਆ ਵੀਡੀਓ 'ਚ, ਪਰ ਦੇਖ ਲਓ ਇਹਨੂੰ ਚੰਗੀ ਤਰ੍ਹਾਂ ਨਕਸ਼ੇ ਨੂੰ। ਤੇ ਹੁਣ ਮੈਂ ਜਮਾਂ ਘਰ ਦੇ ਬਿਲਕੁਲ ਫਰੰਟ 'ਤੇ ਖੜ੍ਹਾ ਤੇ ਉਹ ਦਿਖਾਉਣਾ ਗਾ ਆਪਾਂ ਵੀ ਕੀ ਗਲਤੀ ਹੈ। ਹੁਣ ਤੁਸੀਂ ਇੱਧਰ ਪਾਸੇ ਦੇਖਣਾ, ਪਹਿਲਾਂ ਨਕਸ਼ਾ ਇੱਕ ਵਾਰੀ ਫੇਰ ਦੇਖ ਲਓ। ਉਹ ਸਾਈਡ ਚੇਂਜ ਕੀਤੀ ਆ, ਉਹ ਕੋਈ ਗਲਤੀ ਨਹੀਂ, ਸਾਈਡ ਆਪਾਂ ਆਪਦੀ ਹਿਸਾਬ ਨਾਲ ਚੇਂਜ ਕੀਤੀ ਹੈ ਕਿ ਪਹਿਲਾਂ ਪੋਰਚ ਖੱਬੇ ਪਾਸੇ ਸੀ, ਹੁਣ ਪੋਰਚ ਸੱਜੇ ਪਾਸੇ ਹੋ ਗਿਆ। ਤੇ ਹੁਣ ਦੱਸੋ ਕੋਈ ਗਲਤੀ ਦੀਂਹਦੀ ਹੈਗੀ? ਬਾਅਦ 'ਚ ਮੈਂ ਦੱਸ ਦਾਂਗਾ, ਕਿਰਾਂ ਤੁਸੀਂ ਨੋਟ ਕਰੋ ਵੀ ਕਿਹੜੀ ਗਲਤੀ ਹੈਗੀ। ਇੱਧਰ ਹੈਗਾ ਨਕਸ਼ਾ ਤੇ ਇਹ ਹੈਗਾ ਮਕਾਨ ਆਪਣਾ, ਤੇ ਫੜੋ ਗਲਤੀ। ਚਲੋ ਮੈਂ ਹੀ ਦੱਸ ਦਿੰਦਾ। ਆਹ ਜਿਹੜੇ ਸਾਤੇ ਬਣੇ ਵੇ ਆ ਨਾ, ਆਹ ਵੇ ਸਾਤੇ ਨਹੀਂ, ਜਾਣੀ ਕਿ ਆਹ ਲਾਈਨਾਂ ਬਣੀਆਂ ਹੋਈਆਂ ਜਿਹੜੀਆਂ, ਇਹ ਆਹ ਲਾਈਨਾਂ ਨਹੀਂ ਬਣੀਆਂ ਹੋਈਆਂ, ਆਹ ਚੀਜ਼ ਇਹ ਕਿੱਥੇ ਜਾਂਦੀਆਂ? ਇਹਦੇ ਬਰਾਬਰ ਜਾਂਦੀਆਂ, ਇਹਦੇ ਇੱਧਰ ਗਰਿੱਲ ਆ ਜਿਹੜੀ, ਇਹਦੇ ਬਰਾਬਰ ਜਾਂਦੀਆਂ। ਤੇ ਤੁਸੀਂ ਮਕਾਨ 'ਚ ਦੇਖੋ ਥੱਲੇ ਰਹਿ ਗਈਆਂ ਨਾ। ਇੱਕ ਗਲਤੀ, ਇੱਕ ਗਲਤੀ ਇਹ ਹੋ ਗਈ। ਆਜੋ ਫਿਰ ਆਪਾਂ ਗਾਹਾਂ ਚੱਲਦੇ ਹਾਂ। ਹੁਣ ਆਪਾਂ ਸਾਰੀਆਂ ਫੜਾਂਗੇ, ਟੈਨਸ਼ਨ ਨਾ ਲਓ, ਸਾਰੀਆਂ ਗਲਤੀਆਂ ਫੜਾਂਗੇ ਆਪਾਂ।
ਇੱਕ ਗਲਤੀ ਨੋਟ ਕਰ ਲਈ ਹੈ ਤੁਸੀਂ, ਤੇ ਆਪਾਂ ਵੀ ਕਰ ਲਈ ਸੀਗੀ, ਆਪਾਂ ਪਹਿਲਾਂ ਹੀ ਕਰ ਲਈ ਸੀ, ਆਪਾਂ ਬੋਲੇ ਨਹੀਂ ਪਹਿਲਾਂ। ਦੂਜੀ ਜਿਹੜੀ ਮੇਨ ਵੱਡੀ ਗਲਤੀ ਉਹ ਆ ਗਈ ਆਹ, ਇਹ ਪੌੜੀਆਂ ਵਾਲਾ ਥਾਂ ਆ ਗਿਆ। ਆਹ ਪੌੜੀਆਂ ਵਾਲਾ ਥਾਂ ਹੈਗਾ, ਜੈਡ ਪੌੜੀਆਂ ਬਣੀਆਂ ਵਾਂਗਾ, ਠੀਕ ਆ। ਇਹ ਥੱਲੋਂ ਕੰਧ ਦੇਖੋ ਤੁਸੀਂ, ਤਾਹਾਂ ਮਮਟੀ ਬਣੀ ਵੀ ਆ, ਆਹ ਟੱਕ ਛੱਡਿਆ। ਇਹ ਟੱਕ ਦਾ ਮਤਲਬ ਕੀ ਆ? ਲੈਂਟਰ ਪਾਉਣ ਵੇਲੇ ਧਿਆਨ ਨਹੀਂ ਰੱਖਿਆ, ਤਾਂ ਕਰਕੇ ਟੱਕ ਇਹ ਰਹਿ ਗਿਆ। ਘੱਟੋ ਘੱਟ ਛੇ ਇੰਚੀ ਦਾ ਟੱਕ ਰਹਿ ਗਿਆ ਇਹ ਇੱਧਰਲੇ ਪਾਸੇ। ਆਹ ਪੌੜੀਆਂ ਦਾ ਅੱਡਾ ਦੇਖ ਲਓ ਤੁਸੀਂ, ਮੇਰੇ ਹਿਸਾਬ ਨਾਲ ਨੌ ਇੰਚੀ ਦਾ ਹੋਊਗਾ, ਠੀਕ ਆ। ਤੇ ਇੱਧਰ ਆਹ ਚੌਂਕੀ ਬਣੀ ਵੀ ਆ ਉੱਥੇ, ਆਹ ਵੀ ਚੌਂਕੀ ਬਣੀ ਵੀ ਆ ਜਿੱਥੇ ਮੈਂ ਫਿਰਦਾ। ਇੱਥੇ ਆ ਕੇ ਆਹ ਹੋ ਗਿਆ ਵੱਡਾ, ਠੀਕ ਆ। ਆਹ ਅੱਡਾ ਵੱਡਾ ਹੋ ਗਿਆ, ਇੱਥੋਂ ਇਹ ਇੰਨਾ ਵੱਧ ਹੈਗਾ, ਇੰਨਾ ਵੱਧ ਗਿਆ ਇੱਥੇ ਆ ਕੇ, ਆਹ ਅੱਡੇ ਦੇ ਮੁਕਾਬਲੇ ਇੱਥੋਂ ਆ ਕੇ ਵੱਧ ਗਿਆ, ਠੀਕ ਆ। ਤੇ ਉੱਧਰ ਦੇਖੋ ਤੁਸੀਂ, ਇੱਧਰ ਨੂੰ ਜਾਂਦੀ ਹੈ ਨਾ ਕੰਧ, ਕਿੱਥੇ ਆ ਮਮਟੀ ਵਾਲੀ ਕੰਧ ਇੱਥੇ ਆਉਣੀ ਸੀ, ਉਹ ਜਮਾਂ ਸਿੱਧੀ ਜਾਣੀ ਸੀਗੀ ਤਾਂ ਨੂੰ ਆਏ। ਆਹ ਜਿੱਥੇ ਆਪਣਾ ਆਹ ਨਿਸ਼ਾਨ ਜਿਹਾ ਪਿਆ ਹੋਇਆ, ਇਹਦੇ ਬਰਾਬਰ ਕੰਧ ਆ ਜਾਣੀ ਸੀ, ਉਹ ਤਾਂ ਨਹੀਂ ਆਈ ਕਿਉਂਕਿ ਲੈਂਟਰ ਪਿੱਛੇ ਪਾਤਾ। ਆਹ ਆਹ ਵੱਧ ਗਿਆ ਅੱਡਾ। ਹੁਣ ਇਹ ਨਾ ਤਾਂ ਇਹ ਅੱਡੇ 'ਤੇ ਖੜ੍ਹ ਕੇ ਬਾਹਰ ਖੁੱਲ੍ਹਦਾ, ਐਂ ਬਾਹਰ ਖੋ ਕਿੱਥੋਂ ਖੋਲ੍ਹਾਂਗੇ, ਵਿੱਚ ਵੱਜੂਗਾ ਬਾਹਰ, ਠੀਕ ਹੈ। ਬਾਹਰ ਇੱਥੇ ਖੜ੍ਹ ਕੇ ਖੁੱਲ੍ਹਣਾ। ਅਤੇ ਮਿਸਤਰੀਆਂ ਦਾ ਵੀ ਕਹਿੰਦਾ ਇਹ ਬਾਹਰ ਖੋਲ੍ਹਣ ਵਾਸਤੇ ਜਿਹੜੀ ਆਹ ਆਹ ਅੱਡਾ ਗਾ ਇਹ ਵੱਡਾ ਰੱਖਿਆ, ਇੱਥੇ ਖੜ੍ਹ ਕੇ ਬਾਹਰ ਤਾਂ ਖੁੱਲ੍ਹਦਾ ਨਹੀਂ ਕਿਸੇ ਹਿਸਾਬ ਨਾਲ। ਬਾਹਰ ਤਾਂ ਆਹ ਅੱਡੇ 'ਤੇ ਖੜ੍ਹ ਕੇ ਖੁੱਲ੍ਹਣਾ, ਇੱਥੇ ਇਹ ਇੱਥੇ ਖੜ੍ਹ ਕੇ ਖੁੱਲ੍ਹਣਾ ਬਾਹਰ, ਇੱਥੇ ਖੜ੍ਹ ਕੇ ਖੁੱਲ੍ਹਣਾ ਬਾਹਰ, ਅਤੇ ਪਿੱਛੇ ਆ ਕੇ ਬਾਹਰ ਇੱਧਰ ਲੱਗੂਗਾ। ਆਹ ਚੁੰਬਕ ਲੱਗਿਆ ਪਿਆ ਨਾਲ, ਠੀਕ ਆ। ਦੂਜੀ ਗਲਤੀ ਇਹ ਹੋ ਗਈ, ਇਹ ਪਿੱਛੇ ਜਾ ਵੜਿਆ। ਦੇਖਣ ਨੂੰ ਫਰਕ ਇਹਦੇ ਨਾਲ ਕੋਈ ਨਹੀਂ ਪੈਂਦਾ, ਪਰ ਗਲਤੀ ਹੈ ਇਹ। ਤੀਜੀ ਗਲਤੀ, ਹਾਂ ਮੇਨ ਗਲਤੀ ਜਿਹੜੀ ਨਾ ਸੋਲਵ ਹੁੰਦੀ ਆ। ਚਲੋ ਇਹਦਾ ਸਰ ਜੂਗਾ ਆਪਾਂ ਨੂੰ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਆਮ ਬੰਦੇ ਦੀ ਨਿਗਾਹ ਇਹ 'ਤੇ ਜਾਂਦੀ ਨਹੀਂ, ਠੀਕ ਹੈ। ਆਪਾਂ ਘਰੇ ਰਹਿੰਦੇ ਕਰਕੇ ਆਪਾਂ ਨੂੰ ਤਾਂ ਜ਼ਿਆਦਾ ਪਤਾ ਲੱਗ ਗਿਆ, ਉਹ ਆਮ ਬੰਦੇ ਦੀ ਇਹ 'ਤੇ ਨਿਗਾਹ ਜਾਂਦੀ ਨਹੀਂ, ਠੀਕ ਹੈ। ਤੀਜੀ ਗਲਤੀ ਜਿਹੜੀ ਨਹੀਂ ਸੋਲਵ ਹੋ ਸਕਦੀ, ਉਹ ਗਲਤੀ ਹੈਗੀ ਆ, ਆਹ ਦੇਖ ਲਓ ਤੁਸੀਂ, ਸਰਮਾਇਕੇ ਵਾਲਾ ਬਾਹਰ ਲੱਗਿਆ ਹੋਇਆ, ਤਾਂ ਹਾਂ ਤੋਂ ਬਾਹਰ ਜਮਾਂ ਨਾਲ ਲੱਗਿਆ ਹੋਇਆ, ਕੋਈ ਵਿੱਥ ਨਹੀਂ ਹੈ ਇੱਥੋਂ। ਇੱਕ ਮਿੰਟ ਆਪਾਂ ਲੋਕ ਲਾ ਲਈਏ।
ਹਾਂ, ਲੌਕ ਲਾਤਾ ਆਪਾਂ ਬਾਹਰ ਨੂੰ, ਤਾਂ ਹਾਂ ਕੋਈ ਵਿੱਥ ਨਹੀਂ ਪੈਂਦੀ, ਤਾਂ ਤੋਂ ਪੱਲਾ ਜਮਾਂ ਨਾਲ ਲੱਗਿਆ ਹੋਇਆ, ਥੱਲੇ ਵਿੱਥ ਪੈਂਦੀ ਹੈ। ਇਹ ਇੱਥੇ ਘੱਟੋ ਘੱਟ ਆਵੇ, ਇੱਕ ਮਿੰਟ ਖੜ੍ਹ ਜਾਓ, ਹਜੇ ਲੌਕ ਹੀ ਨਹੀਂ ਲੱਗਿਆ। ਲੌਕ ਤਾਂ ਕਰਕੇ ਨਹੀਂ ਸਹੀ ਲੱਗਦਾ ਕਿਉਂਕਿ ਆਹ ਜਿਹੜੀ ਚੁਗਾਠ ਆ ਇਹ ਸਾਲ ਨਹੀਂ ਹੋਈ ਵੀ ਸਹੀ, ਇਹ ਉੱਤੋਂ ਐਂ ਨੂੰ ਹੋ ਗਈ ਵਾ, ਸੱਜੇ ਪਾਸੇ ਨੂੰ ਹੋ ਗਈ ਅਤੇ ਥੱਲੜੇ ਪਾਸੋਂ ਬਾਹਰ ਨੂੰ ਹੋ ਗਈ ਇਹ, ਯਾਨੀ ਕਿ ਤਾਹਾਂ ਤੋਂ ਹਿੱਲ ਗਈ। ਪਤਾ ਨਹੀਂ ਤਾਂ ਲਾਉਣ 'ਚ ਹੀ ਫਰਕ ਰਹਿ ਗਿਆ, ਪਤਾ ਨਹੀਂ ਉਦੋਂ ਮਗਰੋਂ ਹਿੱਲ ਗਈ ਇਹ, ਉਹ ਆਪਾਂ ਨੂੰ ਨਹੀਂ ਪਤਾ, ਪਰ ਜਿਹੜੀ ਗਲਤੀ ਆ ਆਪਾਂ ਉਹ ਦੱਸਣੀ ਆ। ਅਤੇ ਇੱਥੇ ਆਵੇ, ਇੱਥੇ ਵਿੱਥ ਪੈਂਦੀ ਹੈ ਥੱਲੇ, ਹੁਣ ਪੱਲਾ ਨਾਲ ਨਹੀਂ ਲੱਗਦਾ। ਲੱਕੜ ਵਾਲਾ ਮਿਸਤਰੀ ਕਹਿੰਦਾ ਮੇਰੇ ਕਹਿੰਦਾ ਵੱਸੋਂ ਬਾਹਰ ਆ ਇਹ, ਇਹ ਚਣਾਈ ਵਾਲੇ ਮਿਸਤਰੀ ਤੋਂ ਇਹ ਗਲਤੀ ਹੋਈ ਹੈਗੀ। ਅਤੇ ਬਾਕੀ ਤੀਜੀ ਗਲਤੀ ਹੋ ਗਈ। ਆ ਜਾਓ ਹੁਣ ਚੌਥੀ ਗਲਤੀ। ਚਲੋ ਇਹ ਇਹ ਹੱਲ ਹੋ ਗਈ, ਆਪਾਂ ਵੈਸੇ ਦੱਸ ਦਿੰਦੇ ਹਾਂ, ਇਹ 'ਚ ਕੋਈ ਉਹ ਹੈ ਨਹੀਂ ਗੀ, ਹੱਲ ਹੋ ਗਈ ਇਹ। ਉਹ ਜਿਹੜਾ ਤਾਂ ਐਗਜ਼ਾਸਟ ਫੈਨ ਰੱਖਿਆ, ਉਹ ਪੰਜ ਇੰਚੀ ਵਾਲੀ, ਪੰਜ ਇੰਚੀ ਦੀ ਪਾਈਪ ਪਾਤੀ, ਜਿੱਡੀ ਆਹ ਪਾਈਪ ਪਾਈ ਵੀ ਹੈ, ਥੱਲੜੀ ਹੈਗੀ ਹੈਗੀ ਚਿਮਣੀ ਵਾਲੀ, ਤਾਂ ਪੰਜ ਇੰਚੀ ਦੀ ਪਾਈਪ ਪਾ ਤੀ ਮਿਸਤਰੀ ਨੇ। ਪੰਜ ਇੰਚੀ ਦਾ ਨਾ ਕੋਈ ਐਗਜ਼ਾਸਟ ਫੈਨ ਆਉਂਦਾ ਅਤੇ ਨਾ ਹੀ ਕੋਈ ਪੱਖਾ ਆਉਂਦਾ ਗਾ ਜਿਹੜਾ ਬਾਹਰ ਹਵਾ ਕੱਢ ਸਕੇ। ਅਤੇ ਇਹ ਚਲੋ ਹੁਣ ਚੌਰਸ ਕਰਤਾ, ਪਰ ਹੁਣ ਵੀ ਕੋਈ ਬਾਹਲੀ ਐਡੀ ਸਫਾਈ ਨਹੀਂ ਆਈ, ਮਗਰੋਂ ਤਾਂ ਕੜੀ ਘੋਲਣ ਵਾਲਾ ਕੰਮ ਹੀ ਹੋ ਗਿਆ। ਅਤੇ ਆਹ ਵੇਖ ਲਓ ਤੁਸੀਂ, ਪਤਾ ਲੱਗਦਾ ਹੀ ਹੋਊਗਾ ਇੱਥੋਂ, ਬਾਕੀ ਫੋਨ 'ਚ ਇੰਨਾ ਦੀਂਹਦਾ ਨਹੀਂ ਗਾ। ਇਹ ਪੰਜ ਇੰਚੀ ਪਾਈਪ ਪਾਤੀ ਸੀਗੀ, ਇਹ ਮਗਰੋਂ ਭੰਨ ਕੇ ਕਢਾ, ਮਗਰੋਂ ਭੰਨ ਕੇ ਜਿਹੜੀਆਂ ਉਹ ਕੀਤੀਆਂ, ਮਗਰੋਂ ਭੰਨ ਕੇ ਇਹ ਮੋਰਾ ਕੱਢਿਆ ਗਾ, ਇਹ ਪਰਸੋਂ ਚੌਥੀ ਕੱਢਿਆ। ਅਤੇ ਬਾਕੀ ਆ ਜਾਓ ਇੱਧਰ ਥੱਲੜੇ ਪਾਸੇ, ਠੀਕ ਰਸੋਈ ਦੇ ਥੱਲੇ ਆਹ ਪੰਜ ਸੌ ਵਾਲੇ ਮਿਸਤਰੀ ਦਾ ਕੰਮ ਆ। ਇਹ ਜੇ ਠੇਕੇਦਾਰ ਜਦੋਂ ਵਿੱਚ ਲਿਆ ਕੇ ਪੰਜ ਸੌ ਵਾਲਾ ਕਰਕੇ ਅਗਲੇ ਨਾਲ ਮਾਲਕ ਨਾਲ ਪੂਰੇ ਰੇਟ ਦੀ ਗੱਲ, ਅਤੇ ਵਿੱਚ ਪੰਜ ਸੌ ਵਾਲਾ ਮਿਸਤਰੀ ਵਾੜ ਲੈਂਦੇ ਆ ਲਿਆ ਕੇ, ਅਤੇ ਉਹਦੇ ਕੰਮ ਦੇਖ ਲਓ, ਪੰਜ ਸੌ ਵਾਲਾ ਮਿਸਤਰੀ ਦੇ ਦੂਰੋਂ ਦਿਖ ਜਾਂਦੇ ਆ, ਦੂਰੋਂ ਹੀ ਦਿਖ ਜਾਂਦਾ। ਆਹ ਥੱਲੇ ਸਲੈਬ ਪਾਈ ਹੈਗੀ, ਰਸੋਈ ਵਾਲੀ ਸਲੈਬ ਪਾਈ ਸੀ, ਅਤੇ ਉਹਦੇ ਉਹ ਰਹਿ ਗਿਆ, ਥੱਲੇ ਖੱਡੇ ਰਹਿ ਗਏ, ਖੱਡੇ ਰੱਖੇ ਸੀਗੇ ਝਿਰੀ ਮਾਰਨ ਵਾਸਤੇ। ਅਤੇ ਆਹ ਦੇਖ ਲਓ ਹੁਣ ਪਲਾਸਟਰ ਕਿਹੜੇ ਹਿਸਾਬ ਨਾਲ ਹੋਇਆ ਗਿਆ, ਥੱਲੋਂ ਪਲਾਸਟਰ ਹੋਰ ਆ, ਤਾਂ ਤੋਂ ਕੋਈ ਗਰਮਾਲਾ ਨਹੀਂ ਮਾਰਿਆ, ਕੋਈ ਉਹ ਨਹੀਂ। ਇਹ ਇਹ ਪੰਜ ਸੌ ਵਾਲਾ ਮਿਸਤਰੀ ਦੀ ਨਿਸ਼ਾਨੀ ਹੈ, ਇਹ ਪੰਜ ਸੌ ਵਾਲੇ ਮਿਸਤਰੀ ਦੇ ਕੰਮ। ਅਤੇ ਫਿਰ ਇੱਧਰ ਆ ਜਾਓ, ਪੰਜ ਸੌ ਵਾਲੇ ਮਿਸਤਰੀ ਦੀ ਮੈਂ ਤੁਹਾਨੂੰ ਇੱਕ ਹੋਰ ਗੱਲ ਆਇਓ ਦੱਸ ਦਿੰਦਾ। ਉਹ ਆਪਾਂ ਠੀਕ ਕਰਾ ਲਈ ਸੀ, ਪਰ ਉਹ ਗੱਲ ਮਗਰੋਂ ਬਣਦੀ ਨਹੀਂ। ਉੱਥੇ ਹੀ ਆ ਗਏ ਆਪਾਂ ਤੇ ਮਮਟੀ 'ਚ, ਠੀਕ ਆ।
ਇਹ ਖੜ੍ਹ ਜਾਓ ਇੱਕ ਮਿੰਟ। ਇਹ ਤੁਸੀਂ ਇੱਧਰਲੀ ਕੰਧ ਦੀ ਸਫਾਈ ਦੇਖੋ, ਆਹ ਮਿਸਤਰੀ ਪੂਰਾ ਟੌਪ ਦੇ ਮਿਸਤਰੀ ਨੇ ਕੀਤੀ ਆ, ਇਹ ਹੋਰ ਨੇ ਕੀਤੀ ਹੈਗੀ ਕੰਧ। ਆਹ ਇੱਧਰਲੇ ਪਾਸੋਂ ਦੇਖੋ ਤੁਸੀਂ। ਤੇ ਹੁਣ ਇੱਧਰਲੀ ਕੰਧ 'ਤੇ ਆ ਜਾਓ। ਇਹ ਖੜ੍ਹ ਜਾ, ਮੈਂ ਬਾਹਰ ਖੋਲ੍ਹਾਂ, ਬਾਹਰ ਖੋਲ੍ਹੇ ਬਿਨਾਂ ਹੋਣੀ ਇੱਥੋਂ ਦੀਂਦੀ ਆ। ਆਹ ਵੇਖ ਲਓ, ਆਹ ਮਗਰੋਂ ਪੱਟ ਕੇ ਕੀਤੀ ਵੀ ਆ ਸਾਰੀ ਕੰਧ ਇੱਥੋਂ ਤੱਕ। ਇੱਥੇ ਪੂਰੀ ਕੜੀ ਘੋਲੀ ਸੀਗੀ, ਕੋਈ ਗਰਮਾਲਾ ਨਹੀਂ ਵੱਜਿਆ, ਹਜੇ ਵੀ ਦੀਂਦੀ ਆ ਇਹ ਕੰਧ, ਕੋਈ ਗਰਮਾਲਾ ਨਹੀਂ ਮਾਰਿਆ ਸੀਗਾ ਚੰਗੀ ਤਰ੍ਹਾਂ। ਆਹ ਵੇਖ ਲਓ ਥੱਲੇ, ਇਹ ਆਹ ਵੇ ਇੱਧਰ ਆਹ ਚੀਜ਼ ਆ, ਇੱਥੇ ਕੋਈ ਗਰਮਾਲਾ ਨਹੀਂ ਮਾਰਿਆ ਚੰਗੀ ਤਰ੍ਹਾਂ। ਇਹ ਵੀ ਪੰਜ ਸੌ ਵਾਲਾ ਮਿਸਤਰੀ ਦੇ ਕੰਮ ਆ। ਹੂੰ ਇਹ ਹੋਊਗੀਆਂ ਗਲਤੀਆਂ, ਕਿੰਨੀਆਂ ਹੋਊਗੀਆਂ? ਚਾਰ ਪੰਜ ਹੋਊਗੀਆਂ। ਤੇ ਬਾਕੀ ਬਾਕੀ ਕੰਮ ਸੈੱਟ ਹੈਗਾ। ਤੇ ਹੁਣ ਆਪਾਂ ਖੜ੍ਹ ਜਾਓ, ਦੂਜਾ ਕੈਮਰਾ ਕਰ ਲਈਏ ਜੀ। ਇਹ ਤੁਸੀਂ ਵੀਡੀਓ 'ਚ ਦੇਖ ਲਿਆ, ਇਹ ਸਾਰੀਆਂ ਗਲਤੀਆਂ ਤੁਸੀਂ ਵੀਡੀਓ 'ਚ ਦੇਖ ਲਈਆਂ ਤੇ ਗਲਤੀਆਂ ਮਿਸਤਰੀ ਨੂੰ ਵੀ ਦਿਖਾਤੀਆਂ ਸੀਗੀਆਂ ਆਪਾਂ। ਤੇ ਮਿਸਤਰੀਆਂ ਦਾ ਚੱਲ ਕੋਈ ਨਹੀਂ, ਕੋਈ ਨਹੀਂ ਕਹਿਣ ਨਾਲ ਹੱਲ ਹੋ ਗਿਆ, ਕੋਈ ਨਹੀਂ ਕਹਿਣ ਨਾਲ ਹੱਲ ਨਹੀਂ ਹੋਇਆ, ਕਿਉਂਕਿ ਪੂਰਾ ਠੋਕ ਕੇ ਰੇਟ ਦਿੱਤਾ ਡੇਢ ਸੌ ਰੁਪਈਆ। ਕੋਈ ਬੰਦਾ ਕਹਿ ਦੇ ਵੀ ਪਿੰਡ 'ਚੋਂ ਡੇਢ ਸੌ ਰੁਪਈਆ ਰੇਟ ਦਿੱਤਾ ਹੁਣ ਤੱਕ, ਇੱਦੋਂ ਬਾਅਦ ਤਾਂ ਆਪਾਂ ਨੂੰ ਪਤਾ ਨਹੀਂ। ਤੇ ਕਿਸੇ ਨੇ ਡੇਢ ਸੌ ਰੁਪਈਆ ਰੇਟ ਨਹੀਂ ਦਿੱਤਾ, ਵੱਖਰਾ ਰੇਟ ਅਸੀਂ ਤਾਂ ਹੀ ਦਿੱਤਾ ਸੀਗਾ ਵੀ ਕੰਮ 'ਚ ਕੋਈ ਕਮੀ ਨਾ ਰਹੇ, ਪਰ ਫਿਰ ਵੀ ਕੰਮ 'ਚ ਕਮੀਆਂ ਜਿਹੜੀਆਂ ਉਹ ਰਹਿ ਗਈਆਂ ਗਾ ਤੇ ਜਿਨ੍ਹਾਂ ਦਾ ਹੁਣ ਕੋਈ ਹੱਲ ਨਹੀਂ ਗਾ। ਬਾਕੀ ਤੁਸੀਂ ਆਖੋਗੇ ਵੀ ਰੌਲਾ ਪਾਉਂਦਾ, ਵੀ ਇਹ ਰੌਲਾ ਪਾਉਂਦੇ ਆ, ਜਾਂ ਮਿਸਤਰੀ ਆਖੂਗਾ ਵੀ ਤੁਸੀਂ ਪਾਉਂਦੇ ਆ ਰੌਲਾ। ਰੌਲਾ ਅਸੀਂ ਤਾਂ ਪਾਉਣੇ ਵੀ ਜਦੋਂ ਪੈਸੇ ਪੂਰੇ ਲੈ ਲਏ, ਠੋਕ ਕੇ ਪੈਸੇ ਲੈ ਲਏ, ਠੀਕ ਆ। ਜਦੋਂ ਮਿਸਤਰੀ ਨਹੀਂ ਉਹ ਰੇਟ ਕਰਨ ਵੇਲੇ ਇੱਕ ਰੁਪਈਆ ਨਹੀਂ ਘਟਦੇ, ਤੇ ਅਸੀਂ ਕਿਉਂ ਨਾ ਕੰਮ ਠੋਕ ਕੇ ਕਰਵਾਈਏ, ਅਸੀਂ ਕਿਉਂ ਨਾ ਇੱਕ ਨੰਬਰ ਕੰਮ ਕਰਾਈਏ। ਜਦੋਂ ਇੱਕ ਨੰਬਰ ਉਹ ਕੀਤਾ, ਇੱਕ ਨੰਬਰ ਪੈਸਾ ਦਿੱਤਾ, ਪੂਰਾ ਰੇਟ ਜਿੰਨਾ ਮੰਗਿਆ ਉਨਾ ਪੈ ਰੇਟ ਦਿੱਤਾ, ਅਸੀਂ ਕਿਹਾ ਚੱਲ ਕੋਈ ਨਹੀਂ, ਕਿਉਂਕਿ ਆਪਣੀ ਮਜਬੂਰੀ ਹੁੰਦੀ ਹੈਗੀ। ਆਪਾਂ ਉਦੋਂ ਆਪਾਂ ਨੂੰ ਐਂ ਹੁੰਦਾ ਵੀ ਚੰਗੇ ਤੋਂ ਚੰਗੇ ਮਿਸਤਰੀ ਤੋਂ ਕੰਮ ਕਰਾਈਏ, ਕੋਈ ਨਹੀਂ ਚਾਰ ਪੈਸੇ ਵੱਧ ਲੱਗ ਜਾਣ। ਤੇ ਪਰ ਜਿਹੜੀ ਮਗਰੋਂ ਉਦੋਂ ਮਗਰੋਂ ਉਹ ਲੱਜਤ ਜਿਹੀ ਆਉਂਦੀ ਨਹੀਂ ਗੀ, ਜਦੋਂ ਬੰਦਾ ਪੈਸੇ ਵੀ ਪੂਰੇ ਦੇ ਦੇ ਅਤੇ ਮਗਰੋਂ ਮਨ ਵੀ ਦੁਖੀ ਹੋਵੇ, ਮਨ ਵੀ ਨਾ ਖੁਸ਼ ਹੋਇਆ, ਉਹ ਮਗਰੋਂ ਗੱਲ ਨਹੀਂ ਬਣਦੀ ਗੀ। ਅਤੇ ਬਾਕੀ ਮਗਰੋਂ ਕੋਈ ਨਹੀਂ ਕਹਿ ਕੇ ਸਾਰ ਦੇਣਾ। ਵੈਸੇ ਤਾਂ ਇਸ ਚੀਜ਼ ਦੀ ਪਲਾਂਟੀ ਲੱਗਣੀ ਚਾਹੀਦੀ ਹੈ, ਘੱਟੋ ਘੱਟ ਦਸ ਹਜ਼ਾਰ ਰੁਪਈਆ ਕੱਟਣਾ ਸੀਗਾ, ਪਰ ਅਸੀਂ ਪੈਸੇ ਹਜੇ ਤੱਕ ਦੇਵਾਂ ਦੇਵਾਂਗੇ ਪੈਸੇ। ਪੈਸੇ ਪਹਿਲਾਂ ਗਏ ਵੇ ਹੈਗੇ, ਕੁਛ ਕੁ ਪੈਸੇ ਰਹਿੰਦੇ ਆ, ਉਹ ਆਪਾਂ ਦੇਵਾਂਗੇ, ਪਰ ਇੱਕ ਵਾਰੀ ਆਪਾਂ ਦੀ ਅੱਖਾਂ ਥਾਣੀ ਜ਼ਰੂਰ ਕੱਢਣਾ ਸੀਗਾ, ਕਿਉਂਕਿ ਬੰਦਾ ਗਾਂਹ ਵਾਸਤੇ ਸਹੀ ਹੋ ਜਾਂਦਾ। ਅਤੇ ਹਾਂ, ਇੱਕ ਗਲਤੀ ਰਹਿ ਗਈ ਆਪਣੀ ਜਿਹੜੀ ਚੌਦਾਂ ਸੌ ਵੀਹ। ਹਾਂਜੀ, ਜਿਹੜੀ ਮੇਨ ਗਲਤੀ ਸੀਗੀ, ਉਹ ਜਿਹੜੀ ਸਭ ਤੋਂ ਵੱਡੀ ਗਲਤੀ ਉਹ ਰਹਿ ਗਈ ਸੀਗੀ ਜਿਹੜੀ ਦੱਸਣ ਤੋਂ। ਚੌਦਾਂ ਸੌ ਵੀਹ ਸਕੁਅਰ ਫੁੱਟ ਦਾ ਆਪਣਾ ਨਕਸ਼ਾ ਸੀਗਾ ਅਤੇ ਪੰਦਰਾਂ ਫੁੱਟ ਹੋਰ ਵੱਧ ਗਿਆ, ਯਾਨੀ ਕਿ ਚਾਰ ਸੌ ਪੈਂਤੀ ਸਕੁਅਰ ਫੁੱਟ ਬਣ ਗਿਆ ਆਪਣਾ ਹੁਣ ਮਕਾਨ। ਆਪਾਂ ਚੌਦਾਂ ਸੌ ਪੈਂਤੀ ਸਕੁਅਰ ਫੁੱਟ ਦਾ ਮਕਾਨ ਆਪਾਂ ਕਿਹਾ ਕਰਾਂਗੇ, ਕਿਉਂਕਿ ਨਕਸ਼ਾ ਤਾਂ ਵੈਸੇ ਆਪਣਾ ਚੌਦਾਂ ਸੌ ਵੀਹ ਸਕੁਅਰ ਫੁੱਟ ਦਾ ਹੀ ਹੈ। ਅਤੇ ਹੁਣ ਪਰ ਚੌਦਾਂ ਸੌ ਵੀਹ ਦਾ ਚੌਦਾਂ ਸੌ ਪੈਂਤੀ ਸਕੁਅਰ ਫੁੱਟ ਦਾ ਮਕਾਨ ਮਿਸਤਰੀ ਨੇ ਧੱਕੇ ਨਾਲ ਬਣਾ ਤਾ ਗਾ। ਚਲੋ ਕੋਈ ਨਹੀਂ ਭਾਈ, ਹੁਣ ਜਿਹੜਾ ਜਿਹੜੀ ਚੀਜ਼ ਬਣ ਹੀ ਗਈ ਅਤੇ ਚਲ ਸੈੱਟ ਆ ਸਭ ਕੁਛ ਵਧੀਆ, ਜਿਹੜੀ ਚੀਜ਼ ਬਣ ਗਈ ਬਣ ਗਈ ਹੁਣ ਉਹ। ਪਰ ਆਪਾਂ ਨੂੰ ਹਿਸਾਬ ਜਿਹਾ ਨਹੀਂ ਆਇਆ ਵੀ ਇੰਨਾ ਪੰਦਰਾਂ ਸਕੁਅਰ ਫੁੱਟ ਕਿਵੇਂ ਵੱਧ ਗਿਆ। ਜਾਂ ਤਾਂ ਕਮਰਿਆਂ 'ਚ ਫਰਕ ਪੈ ਗਿਆ ਹੋਊਗਾ ਫਿਰ, ਅਤੇ ਜਾਂ ਕੋਈ ਭਾਈ ਕੰਧ ਟੇਢੀ ਵਿੰਗੀ ਹੋਊਗੀ, ਉਹਦੇ ਕਰਕੇ ਫਰਕ ਪੈ ਗਿਆ ਹੋਊ। ਅਤੇ ਬਾਕੀ ਇਹੀ ਗਲਤੀਆਂ ਸੀਗੀਆਂ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਵੀ ਐਂ ਕਰਦੇ ਹੈਗੇ, ਤੁਹਾਡੇ ਨਾਲ ਵੀ ਐਂ ਹੁੰਦਾ ਕਿ ਸਾਡੇ ਨਾਲ ਹੀ ਹੋਇਆ। ਅਤੇ ਬਾਕੀ ਮਿਲਦੇ ਆਂਗੇ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।